ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਤਿੰਨ ਨਗ ਦਿਖਾਵਾਂਗੇ, ਡਿਟੇਲ ਵੀਰ ਤੋਂ ਲੈ ਕੇ ਦੇਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਮੇਰੇ ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਤਾਨਜੋਤ ਸਿੰਘ, ਪਿੰਡ ਘੁੱਦਾ, ਜ਼ਿਲ੍ਹਾ ਬਠਿੰਡਾ ਜੀ।
ਪਿੰਡ ਘੁੱਦਾ ਆ ਗਿਆ, ਜ਼ਿਲ੍ਹਾ ਬਠਿੰਡਾ।
ਹਾਂਜੀ।
ਬਠਿੰਡਾ ਸ਼ਹਿਰ ਤੋਂ ਕਿੰਨੀ ਦੂਰ ਪੈ ਗਿਆ ਪਿੰਡ?
ਅਠਾਰਾਂ ਕਿਲੋਮੀਟਰ ਹੈ ਜੀ।
ਸਤਾਰਾਂ ਕਿਲੋਮੀਟਰ।
ਹਾਂਜੀ।
ਤੇ ਮੋਬਾਈਲ ਨੰਬਰ ਜੀ ਆਪਣਾ?
ਅਠਾਨਵੇਂ ਪੰਜ ਸੌ ਅਠਵੰਜਾ ਚੌਂਹਠ ਇੱਕ ਸੌ ਬੱਤੀ।
ਅਠਾਨਵੇਂ ਪੰਜ ਸੌ ਅਠਵੰਜਾ ਚੌਂਹਠ ਇੱਕ ਸੌ ਬੱਤੀ।
ਚੌਂਹਠ ਇੱਕ ਸੌ ਬੱਤੀ। ਹਾਂਜੀ।
ਜਿਹੜੇ ਆਪਾਂ ਪਹਿਲੇ ਨੰਬਰ ਤੇ ਵਹਿੜ ਦੇਖੀ ਜਾਂਦੇ, ਕਿਹੜਾ ਸੂਆ ਇਹ?
ਇਹ ਤੀਜਾ ਸੂਆ ਸੂਊਗੀ ਜੀ, ਗੱਭਣਾ ਜੀ।
ਤੀਜਾ ਸੂਆ ਸੂਣੀ ਆ, ਗੱਭਣਾ ਹਨਾ?
ਹਾਂਜੀ, ਤਿਆਰ ਹੀ ਆ ਬਸ ਜੀ।
ਠੀਕ ਹੈ, ਕ੍ਰਾਸ ਪੰਨ ਦੇ ਵਿੱਚ ਆ ਗਈ।
ਹਾਂਜੀ ਹਾਂਜੀ।
ਤੇ ਕੈ ਦਿਨ ਲੈਂਦੀ ਆ ਸਹੀ ਇਹ?
ਇੱਕ ਅੱਧਾ ਦਿਨ ਹੀ ਕੱਢੂਗੀ ਬਸ ਜੀ।
ਠੀਕ ਹੈ, ਪਿਛਲੇ ਸੂਏ ਦੁੱਧ ਕਿੰਨਾ ਚੋਇਆ ਪਿਆ?
ਵੀਹ ਕਿਲੋ ਦੁੱਧ ਚੋਇਆ ਜੀ।
ਵੀਹ ਕਿਲੋ। ਤੇ ਵਧੀਆ ਮੰਨ ਕੇ ਚਲੋ ਫੈਟ ਵਾਲਾ ਦੁੱਧ ਪਾਉਂਦੀ ਆ ਹਨਾ?
ਹਾਂਜੀ, ਫੈਂਟ ਵਾਲਾ।
ਠੀਕ ਹੈ, ਤੇ ਰੇਟ ਵਗੈਰਾ ਕੀ ਰੱਖਿਆ ਪਿਆ?
ਰੇਟ ਦਾ ਸੱਤਰ ਹਜ਼ਾਰ ਰੁਪਏ ਲੈਣ ਦੇਣ ਜੀ।
ਮਾੜਾ ਮੋਟਾ ਮਾਨਤਾਨ ਹੋ ਜਾਊਗਾ?
ਹਾਂਜੀ ਹਾਂਜੀ।
ਧੋਰੀ ਮੜਿਆ ਬਾਹਰ ਨੂੰ। ਸੋ ਵੀਰੋ ਸੱਤਰ ਹਜ਼ਾਰ ਰੁਪਇਆ ਡਿਮਾਂਡ ਆ, ਥੋੜਾ ਬਹੁਤਾ ਮੌਕੇ ਤੇ ਮਾਨ ਸਨਮਾਨ ਹੋ ਜਾਊਗਾ। ਤੇ ਦੁੱਧ ਵੀਹ ਕਿਲੋ ਦੀ ਐਵਰੇਜ ਤੇ ਪਲੱਸ ਫੈਟ ਕ੍ਰਾਸ ਅੰਗ ਦੇ ਵਿੱਚ ਆ ਗਈ। ਤੇ ਥਣ ਲੇਵਾ ਬੜਾ ਸੋਹਣਾ ਬੈਠਦਾ। ਸੋ ਲੇਵਾ ਵਗੈਰਾ ਤੁਸੀਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਕੰਪੈਕਟ ਹਵਾਨਾ ਹੈਗਾ। ਇੱਕ ਅੱਧਾ ਦਿਨ ਕੱਢੂਗੀ, ਦਿਖਾਵਾ ਦੇਖੋ ਹਵਾਨੇ ਦਾ ਬਹੁਤ ਚੰਗਾ ਤੇ ਦੁੱਧ ਵਧੀਆ ਪਾ ਦੂਗੀ ਬੱਚੀ। ਕਿਸੇ ਪਾਸਿਓਂ ਲਿੱਸੀ ਨਾ ਵੀ ਨਹੀਂ ਤੇ ਪੂਰੀ ਜਿੰਦ ਜਾਨ ਰਾਜੀ ਸਮੀ ਪਲੀ ਵੀ, ਫੈਟ ਵਾਲਾ ਦੁੱਧ ਪਾਉ ਤੇ ਥਣ ਸੋਹਣਾ ਹੱਥੀ ਚਵਾਈ ਵਾਲਾ। ਸੋ ਲੇਵਾ ਦੇਖੋ, ਇੱਕ ਅੱਧਾ ਦਿਨ ਹੀ ਕੱਢੂ, ਨੀਅਰ ਅਬਾਊਟ ਸਟਾਰਟਿੰਗ ਹੈ, ਮਤਲਬ ਤਿਆਰੀ ਹੋਈ ਹੈ ਇਸ ਮੁੰਡੇ ਦੀ। ਤੇ ਲੇਵੇ ਦੀ ਦੇਖੋ ਬੜੀ ਸਾਫ। ਸੋ ਥਣ ਲੇਵਾ ਦੇਖ ਸਕਦੇ ਹੋ, ਚਾਰੇ ਥਣ ਨਿਖਣਵੇਂ ਤੇ ਅੱਗੇ ਪਿੱਛੇ ਦਾ ਹਵਾਨਾ ਪੂਰਾ ਫਿਟਨੈਸ ਵਾਲਾ
ਸੀਲ ਠੰਡੀ ਹੈ ਪੂਰੀ ਜੀ।
ਤੇ ਠੰਡੀ ਸੀਲ ਪੂਰੀ ਵਾਧੂ ਆ ਜਾਵਾ ਹਨਾ।
ਹਾਂਜੀ ਹਾਂਜੀ। ਭਾਵੇਂ ਦੋ ਜਣੇ ਬਹਿ ਕੇ ਚੋਈ ਜਾਣ ਤਾਂ ਵੀ ਕੋਈ ਦਿੱਕਤ ਨਹੀਂ।
ਠੀਕ ਹੈ, ਸੱਤਰ ਚੋਂ ਮਾਨ ਆਪਾਂ ਕਰ ਦਾਂਗੇ ਬੰਦੇ ਦਾ।
ਹਾਂਜੀ ਹਾਂਜੀ, ਮਾਨ ਸਨਮਾਨ ਕਰਦੇ ਹਾਂ।
ਅੱਗੇ ਬਾਈ ਜੀ ਦੋ ਨੰਬਰ ਬੱਚੀ ਦੇਖੀ ਜਾਂਦੇ ਜਿਹੜੇ ਆਪਾਂ,
ਇਹ ਸੂਈ ਸਵਾਈ ਆ, ਵੀਹ ਕਿਲੋ ਦੁੱਧ ਤਿਆਰ ਹੈ ਜੀ, ਬੱਚਾ ਮਗਰ ਆ ਇਹਦੇ।
ਕਿਹੜਾ ਸੂਆ ਸੂਈ ਵੀ ਆ?
ਦੂਜਾ ਸੂਆ ਸੂਈ ਵੀ ਹੈ ਜੀ।
ਆ ਗਿਆ ਤਾਂ ਬੱਚਾ ਹਨਾ।
ਹਾਂਜੀ ਹਾਂਜੀ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਪੰਜਵਾਂ ਦਿਨ ਅੱਜ ਸੂਈ ਨੂੰ ਜੀ।
ਠੀਕ ਹੈ, ਤੇ ਦੁੱਧ ਕਿੰਨਾ ਹੁਣ?
ਦੁੱਧ ਵੀਹ ਕਿਲੋ ਕੰਡੇ ਵਾਲਾ ਤਿਆਰ ਹੈ ਜੀ।
ਹੁਣ ਸਵੇਰ ਦਾ ਟਾਈਮ ਆ, ਚਵਾਈ ਆਪਾਂ ਦੀ ਕਰਨੀ ਆ, ਘੰਟਾ ਲੇਟ ਹੋ ਗਿਆ ਹਨਾ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਘੰਟਾ ਲੇਟ ਹੋ ਗਈ ਚੋਈ।
ਵੀਹ ਲੀਟਰ ਦੁੱਧ ਬਣਾ ਦਾਂਗੇ, ਕਹਿੰਦਾ ਵਾ ਨੌ ਲੀਟਰ ਟਾਈਮ ਦਾ ਜਿਹੜਾ ਮਰਜ਼ੀ ਮਿਲ ਕੇ ਲੈ ਜੇ।
ਹਾਂਜੀ ਹਾਂਜੀ। ਹਾਂਜੀ, ਕੰਡੇ ਵਾਲਾ ਵੀ ਆਊ ਤਾਂ ਡੱਬੇ ਤਾਂ ਬਾਈ ਪੱਚੀ ਹੋਣਗੇ ਇਹਦੇ ਥੱਲੇ ਜੀ।
ਠੀਕ ਹੈ, ਤੇ ਮੇਰੇ ਸਾਲ ਪਾਉਂਦੀ ਫਿਰ ਫੈਟ ਵਧੀਆ ਹੋਊਗੀ।
ਹਾਂਜੀ, ਫੈਂਟ ਵੀ ਇਹਦੀ ਵਧੀਆ ਆਉਂਦੀ ਜੀ, ਚਾਰ ਜ਼ੀਰੋ ਫੈਂਟ ਆਉਂਦੀ।
ਠੀਕ ਹੈ, ਤੇਰੇ ਘਰ ਦੇ ਪਸ਼ੂ ਹੀ ਆ ਗਏ ਆਪਦੇ ਹਨਾ।
ਹਾਂਜੀ ਹਾਂਜੀ ਹਾਂਜੀ।
ਆ ਤੂੰ ਖੇਤ 'ਚ ਫਾਰਮ ਸ਼ੁਰੂ ਕਰਿਆ ਹਨਾ, ਹੌਲੀ ਹੌਲੀ ਮੰਨ ਕੇ ਚੱਲ ਵੀ ਬਰੀਡ ਵਾਲੇ ਵਹਿੜਾ ਤਿਆਰ ਕਰਨੀ ਆਪਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਇਹ ਕੱਢ ਕੇ ਬਰੀਡ ਵਾਲਿਆਂ ਲਿਆਉਣੀ ਆ।
ਠੀਕ ਹੈ, ਇਹਦਾ ਭਾਅ ਕੀ ਰੱਖਿਆ ਆਪਾਂ?
ਇਹਦਾ ਭਾਅ ਵੀ ਸੱਤਰ ਹਜ਼ਾਰ ਰੁਪਏ ਜੀ, ਇਹ 'ਚ ਹੋ ਜੂਗਾ ਜੀ।
ਮਾਨਤਾਨ ਹੋ ਜਾਊਗਾ ਤੇ ਚੋਣ ਚਵਾ ਦੀ ਓਕੇ ਆ।
ਹਾਂਜੀ, ਜਮਾ ਇੱਕ ਨੰਬਰ ਆ ਧਾਰ।
ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਚੋਣ ਵਗੈਰਾ ਦੇਖੋ, ਬੈਠ ਦਾ ਮੋਟਾ ਮੋਟਾ ਚੋਣਾ ਸਾਫ ਸੁਥਰਾ ਤੇ ਕੋਈ ਵੀਰੇ ਭੂਰ ਸਾਲਾ ਨਹੀਂ, ਚਵਾਈ ਦੀ ਓਕੇ ਆ ਜਮਾ ਹਨਾ।
ਹਾਂਜੀ ਹਾਂਜੀ ਹਾਂਜੀ, ਜਮਾ ਇੱਕ ਨੰਬਰ ਆ ਚਵਾਈ ਦੀ, ਮੋਟੀ ਮੋਟੀ ਧਾਰ ਆ ਜੀ, ਦੂਰੀ ਧਾਰ ਪੈਂਦੀ।
ਸੋ ਦੇਖੋ, ਠੀਕ ਹੈ, ਬੱਚਾ ਲਾਓ ਤੇ ਨਿਆਣਾ ਪਾਓ, ਆਰਾਮ ਨਾਲ ਬਹਿ ਥੱਲੇ
ਹਾਂਜੀ ਹਾਂਜੀ, ਦੋ ਜਣੇ ਚੋਣੇ ਆ ਜੀ ਬਹਿ ਕੇ।
ਬਸ। ਠੀਕ ਆ, ਓਕੇ। ਤੇ ਇਹਦਾ ਸੱਤਰ ਚ ਮਾਨ ਕਰ ਦਾਂਗੇ ਆਪਾਂ।
ਹਾਂਜੀ ਹਾਂਜੀ।
ਬਸ ਠੀਕ ਆ, ਖੋਲ ਦੇ ਨਿਆਣਾ ਬਸ, ਓਕੇ।
ਸੋ ਵੀਰੋ, ਬੱਚੀ ਦੀ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ ਤੇ ਥਣ ਲੇਵਾ ਦੇਖੋ ਸੋਹਣਾ, ਪਸਮਾ ਵਗੈਰਾ ਦੇਖੋ ਕਿਹੋ ਜਿਹਾ ਕਰਿਆ, ਮੋਟਾ ਮੋਟਾ ਝੋਣਾ। ਸੱਤਰ ਹਜ਼ਾਰ ਤੋਂ ਮਾਨਤਾਨ ਹੋ ਜੂ। ਵੀਹ ਕਿਲੋ ਦੁੱਧ ਵੀਰ ਕਹਿੰਦਾ ਕੰਡੇ ਧਾਰਮਾ ਤੁਸੀਂ ਲੈ ਜਾਓ, ਪਰ ਲੀਟਰਾਂ ਵਾਲਾ ਹਿਸਾਬ ਲਾਈਏ ਤਾਂ ਵੀਰ ਕਹਿੰਦਾ ਬਾਈ ਵੀ ਹੋਣਗੇ, ਪਰ ਤੁਸੀਂ ਖਰੀਦਣੇ ਅਠਾਰਾਂ ਉੱਨੀ ਮੰਨ ਕੇ ਖਰੀਦਦਾਰੀ ਕਰ ਸਕਦੇ ਹੋ। ਤੇ ਬੈੜ ਮੂੰਹ ਮੱਥਾ ਤੇ ਸਾਫ ਸੁਥਰੀ, ਲੇਵਾ ਦੇਖੋ ਜਮਾ। ਟਾਈਮ ਲਗਭਗ ਵੱਜ ਚੁੱਕਿਆ ਹੁਣ ਨੌ ਦਾ ਟਾਈਮ, ਨੌ ਵੱਜ ਕੇ ਦਸ ਵੀਹ ਮਿੰਟ ਹੋ ਗਏ। ਘੁੱਦਾ ਪਿੰਡ ਆ ਵੀਰ ਕੋਲੇ ਪਹੁੰਚਿਆ ਸਵੇਰੇ ਹੀ ਆਪਾਂ ਸੁਨੇਹਾ। ਤੇ ਥਣ ਤੁਹਾਨੂੰ ਦੇਖੋ ਬੜਾ ਸਾਫ ਸੁਥਰਾ, ਤੇ ਆ ਗਾੜੀ ਪਛਾੜੀ ਦੇ ਦੋਨੇ ਪਾਸੇ ਦੇਖੋ ਥਣ ਨਿਖੜਵੇਂ, ਪਸਮਾ ਕੇ ਵੀ ਥਣਾਂ ਦੇ ਵਿੱਚ ਪੌਣ ਪੌਣੀ ਗੱਠ ਪੈਂਦੀ ਆ ਹਨਾ।
ਹਾਂਜੀ ਹਾਂਜੀ।
ਤੇ ਅੱਗੇ ਆਈਏ ਝੋਟੀ ਤੇ ਆਪਾਂ, ਇਹ ਕਿਹੜਾ ਸੂਆ ਸੂਈ ਹੋਈ ਆ?
ਝੋਟੀ ਪਹਿਲਾ ਸੂਆ ਸੂਈ ਆ, ਦੋ ਦੰਦ ਆ ਜੀ ਰੀਜਨਲ। ਦੇਖ ਲੈ ਕੋਈ ਬੰਦਾ ਆ ਗਿਆ ਉਹ ਚੈੱਕ ਕਰ ਲੇ।
ਠੀਕ ਹੈ, ਠੀਕ ਹੈ, ਬੱਚਾ ਮਰ ਗਿਆ ਇਹਦਾ ਹਨਾ।
ਇਹਦਾ ਬੱਚਾ ਹੈ ਨਹੀਂਗਾ ਜੀ। ਹਾਂਜੀ, ਸਿੰਘ ਜਵਾ ਕੇ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਪੰਜ ਦਿਨਾਂ ਦੀ ਸੂਈ ਵੀ ਹੈ ਜੀ।
ਠੀਕ ਹੈ, ਤੇ ਜੇਬ ਵਧੀਆ ਪੈ ਗਈ ਤਾਂ ਸੂਣ ਸਾਰੇ ਬੱਚਾ ਮਰ ਗਿਆ ਹਨਾ।
ਹਾਂਜੀ ਹਾਂਜੀ, ਇੱਕ ਨੰਬਰ ਹੈ ਜੀ ਅੱਜ ਜੀ। ਹਾਂਜੀ ਹਾਂਜੀ ਹਾਂਜੀ।
ਵੀਡੀਓ ਵਗੈਰਾ ਹੈਗੀ ਹੈ?
ਵੀਡੀਓ ਹੈਗੀ ਹਾਂਜੀ।
ਠੀਕ ਹੈ, ਤੇ ਦੁੱਧ ਕਿੰਨਾ ਕੁ ਥੱਲੇ?
ਦੁੱਧ ਹੁਣ ਅੱਠ ਕਿਲੋ ਹੈ ਥੱਲੇ ਜੀ।
ਤੇ ਝੋਨੇ ਕਿਵੇਂ ਹੁਣ?
ਚੋਣੇ ਨੂੰ ਟੀਕੇ ਤੇ ਜੀ।
ਟੀਕੇ ਝੋਨੇ ਮੰਨ ਲਾ ਜੇ ਕੋਈ ਗੌਰ ਗੁਰੂ ਕਰਨ ਨਾਲ ਸਾਂਭਣ ਵਾਲਾ ਹੋਵੇ ਤਾਂ ਸਾਂਭ ਸਕਦਾ ਇਹਨੂੰ।
ਹਾਂਜੀ ਹਾਂਜੀ। ਹਾਂ, ਇਹ ਸੀ ਤਾਂ ਚਾਟ ਤੀ ਜਦੋਂ ਆਪਣੇ ਕੋਲੇ ਆ ਗਈ ਉਦੋਂ ਟੀਕੇ ਤੇ ਹੋ ਗਈ ਫਿਰ ਜੀ।
ਠੀਕ ਹੈ, ਤੇ ਇਹਦਾ ਰੇਟ ਕੀ ਰੱਖਿਆ?
ਹਾਂਜੀ। ਇਹਦਾ ਮੁੱਲ ਵੀ ਸੱਤਰ ਹਜ਼ਾਰ ਰੁਪਈਆ ਜੀ।
ਮਾਨਤਾਨ ਹੋ ਜਾਊਗਾ, ਚੋਣ ਜਵਾਬ ਵਧੀਆ ਹੈਗਾ।
ਹਾਂਜੀ, ਇਹ 'ਚੋਂ ਵੀ ਹੋ ਜੂ। ਹਾਂਜੀ, ਇੱਕ ਨੰਬਰ ਆ ਜਾਣਾ ਚੋਣ ਚ
ਠੀਕ ਹੈ, ਧੋਰੀ ਬਾਹਰ ਨੂੰ।
ਦੋ।
ਸੋ ਵੀਰੋ, ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਦੋ ਦੰਦ ਕੱਟੀ ਆ ਤੇ ਬੱਚਾ ਮਰਨੇ ਕਾ ਥੋੜਾ ਮੰਨ ਕੇ ਚਲੋ ਵੀ ਗੌਰ ਵਗੈਰਾ ਆਪਾਂ ਨੂੰ ਕਰਨੀ ਪਊ, ਟੀਕਾ ਲਾ ਕੇ ਮਿਲਦੀ ਆ। ਸਿੰਗ ਮੂੰਹ ਮੱਥੇ ਦੀ ਕੁੰਡੀ ਆ ਤੇ ਕੀਮਤ ਸੱਤਰ ਹਜ਼ਾਰ ਆ, ਦੁੱਧ ਅੱਠ ਕਿਲੋ ਆ ਤੇ ਗੌਰ ਵਗੈਰਾ ਹੋ ਗਈ, ਜੇ ਮੰਨ ਕੇ ਚਲੋ ਟਿਕਾ ਵਗੈਰਾ ਇਲੈਕਟ੍ਰੋ ਮੂੰਹ ਦੇ ਦਵਾਈਆਂ ਵਗੈਰਾ ਦੇ ਕੇ ਆਪਾਂ ਸਾਂਭ ਲਈ ਤਾਂ ਤਕਰੀਬਨ ਆਪਾਂ ਨੂੰ ਦੁੱਧ ਦਸ ਤੇ ਆਰਾਮ ਨਾਲ ਚੱਲੀ ਜਾਊਗੀ ਤੇ ਸੱਤਰ ਚ ਮਾਨ ਸਨਮਾਨ ਹੋ ਜਾਊਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਹੋ ਜੂਗਾ।
ਠੀਕ ਹੈ, ਸੋ ਤਿੰਨ ਪਸ਼ੂ ਆਪਾਂ ਦਿਖਾ ਦੇ ਵੀਰ ਦੇ। ਪਿੰਡ ਘੁੱਦਾ, ਜ਼ਿਲ੍ਹਾ ਪੈ ਗਿਆ ਬਠਿੰਡਾ, ਬਠਿੰਡਾ ਸ਼ਹਿਰ ਤੋਂ ਸੋਲਾਂ ਸਤਾਰਾਂ ਕਿਲੋਮੀਟਰ ਤੇ ਪੈ ਗਿਆ। ਤੇ ਵੀਰੇ ਨੰਬਰ ਬੋਲ ਜੀ ਦੁਬਾਰੇ ਆਪਣਾ।
ਅਠਾਨਵੇਂ ਪੰਜ ਸੌ ਅਠਵੰਜਾ ਚੌਂਹਠ ਇੱਕ ਸੌ ਬੱਤੀ ਜੀ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।